ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ ਔਲਖ। ਅੱਜ Maska ਚਸਕਾ ਤੇ ਫਿਰ ਸਵਾਗਤ ਕਰਦੇ ਹਾਂ। ਅੱਜ ਇੱਕ ਮੁੱਦਾ ਸੀ ਜੋ ਦੀਨਾ ਨਗਰ ਦਾ ਸੀ। ਅ, ਮੁੱਦਾ ਇਹ ਸੀ ਕਿ ਇੱਕ ਦੁਕਾਨ ਜਿਹੜੀ ਆ ਉਹ ਸਬਲੈਟ ਕਰ ਦਿੱਤੀ ਜਾਂਦੀ ਹੈ। ਸਬਲੈਟ ਦਾ ਮਤਲਬ ਕੀ ਕਿ ਦੁਕਾਨ ਜਿਹੜੀ ਉਹ ਪਹਿਲੇ ਕਿਸੇ ਨੂੰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਆ ਉਹ ਅੱਗੇ ਦੁਕਾਨ ਜਿਹੜੀ ਉਹ ਵੇਚ ਦਿੱਤੀ ਜਾਂਦੀ ਹੈ। ਇੱਕ ਜਗ੍ਹਾ ਨਹੀਂ, ਲਗਭਗ ਦੋ ਤੋਂ ਤਿੰਨ ਜਗ੍ਹਾ। ਸੋ ਦੇਖਣਾ ਇਹ ਹੋਏਗਾ ਕਿ ਜੋ ਉਹਨਾਂ ਦੇ ਭਰੋਸੇਯੋਗ ਸੂਤਰਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਇਹ ਹੈ ਕਿ ਇਕੱਲੀ ਇੱਕ ਦੁਕਾਨ ਨਹੀਂ ਹੈ ਜਿਹੜੀ ਤੁਸੀਂ ਮੇਰੇ ਮਗਰਲੀ ਸਾਈਡ ਤੇ ਦੇਖ ਰਹੇ ਜੇ। ਦੀਨਾ ਨਗਰ 'ਚ ਲਗਭਗ ਪੱਚੀ ਤੋਂ ਪੰਜਾਹ ਦੁਕਾਨਾਂ ਨੇ ਜਿਹੜੀਆਂ ਅੱਗੇ ਜਿਹੜੀਆਂ ਨੇ ਉਹ ਵੇਚ ਦਿੱਤੀਆਂ ਗਈਆਂ ਨੇ ਤੇ ਕਮੇਟੀ ਘਰ ਜਿਹੜਾ ਵਾ ਕੁੰਭਕਰਨ ਦੀ ਨੀਂਦੇ ਜਿਹੜਾ ਉਹ ਸੁੱਤਾ ਵਾ। ਸੋ ਇਹ ਜਿਹੜੀ ਦੁਕਾਨ ਸੀ ਇਹ ਵਿਵਾਦਾਂ 'ਚ ਇਸ ਕਰਕੇ ਆਈ ਕਿ ਕੁਝ ਦਿਨ ਪਹਿਲੇ ਜਿਹੜੀ ਸੀ ਇੱਥੇ ਇੱਕ ਨਜਾਇਜ਼ ਜਿਹੜੀ ਆ ਉਹ ਕਬਜ਼ਾ ਹੋ ਰਿਹਾ ਸੀ ਤੇ ਕਮੇਟੀ ਦੇ ਇੱਕ ਮੁਲਾਜ਼ਮ ਨੇ ਪਹਿਲ ਕਦਮੀ ਕਰਦਿਆਂ ਇਹਨੂੰ ਢਵਾਇਆ। ਸੋ ਅਹ ਜਦੋਂ ਢਵਾ ਦਿੱਤਾ ਗਿਆ ਤੇ ਅਜੇ ਥੋੜਾ ਸਮਾਂ ਨਹੀਂ ਹੋਇਆ ਤੇ ਅੱਜ ਛੁੱਟੀ ਵਾਲੇ ਦਿਨ ਜਿਹੜਾ ਕੱਲ ਉਹ ਕਬਜ਼ਾ ਫਿਰ ਜਿਹੜਾ ਉਹ ਸਟਾਰਟ ਐਜ਼ it as ਜਿਹੜਾ ਉਹ ਹੋ ਗਿਆ। ਸੋ ਇੱਥੋਂ ਸਾਫ਼ ਨਜ਼ਰ ਆਂਦਾ ਵਾ ਕਿ ਕਮੇਟੀ ਦੇ ਹੀ ਪ੍ਰਬੰਧਕ ਕਿਸੇ ਨਾ ਕਿਸੇ ਦੀ ਰਲੀ ਭੁਗਤ ਨਾਲ ਇਹ ਸਾਰਾ ਕੰਮ ਹੋ ਰਿਹਾ ਵਾ ਤੇ ਕੋਈ ਵੀ ਜਿਹੜਾ ਵਾ ਇੱਥੇ ਐਕਸ਼ਨ ਲੈਣ ਨੂੰ ਤਿਆਰ ਨਹੀਂ। ਸੋ ਦੇਖਣਾ ਹੋਏਗਾ ਕਿ ਪ੍ਰਸ਼ਾਸਨ, ਆਮ ਤੌਰ ਤੇ ਤਾਂ ਕਿਹਾ ਜਾਂਦਾ ਕਿ ਭਗਵੰਤ ਮਾਨ ਦੀ ਸਰਕਾਰ ਆ ਤੇ ਬੜੀ ਹੀ ਵਧੀਆ ਤੇ ਇਮਾਨਦਾਰ ਸਰਕਾਰ ਆ, ਪਰ ਦੂਜੇ ਪਾਸੇ ਦੇਖਿਆ ਜਾਏ ਤੇ ਇਹ ਜਿਹੜਾ ਕਬਜ਼ਾ ਐਜ਼ it as ਹੋ ਰਿਹਾ ਤੇ ਇੱਥੇ ਸਵਾਲੀਆ ਨਿਸ਼ਾਨ ਆ ਕਿ ਇਹ ਕਬਜ਼ਾ ਕਰਾਉਣ ਵਾਲਾ ਕੌਣ ਆ, ਕਿ ਇੰਨੀ ਹਿੰਮਤ ਕਿੱਥੋਂ ਆ ਜਾਂਦੀ ਆ ਲੋਕਾਂ ਦੇ ਵਿੱਚ ਕਿ ਜਿਹੜੇ ਉਹ ਨਜਾਇਜ਼ ਕਬਜ਼ੇ ਕਰ ਲੈਣ ਤੇ ਕਮੇਟੀ 'ਚ ਜਾ ਕੇ ਉਹ ਧਰਨਾ ਵੀ ਲਾਉਣ, ਸਾਰਾ ਕੁਝ ਕਰਨ ਤੇ ਉਸ ਤੋਂ ਬਾਅਦ ਬੇਫਿਕਰ ਹੋ ਕੇ ਇਹ ਕੰਮ ਕਰਦੇ ਨਜ਼ਰ ਆਉਣ। ਸੋ ਦੇਖਣਾ ਹੋਏਗਾ ਕਿ ਤੀਹ ਤੋਂ ਪੈਂਤੀ ਦੁਕਾਨਾਂ ਵੀ ਕਿਹੜੀਆਂ ਨੇ ਜਿਹੜੀਆਂ ਕਿੰਨੇ ਕਿੰਨੇ ਚ ਵਿਕੀਆਂ ਨੇ। ਜੇ ਅਸੀਂ ਸੂਤਰਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਇਹ ਆ ਕਿ ਦੋ ਤੋਂ ਲੈ ਕੇ ਵੀਹ ਵੀਹ ਲੱਖ ਤੱਕ ਜਿਹੜੀਆਂ ਦੁਕਾਨਾਂ ਇਹ ਅੱਗੇ ਵਿਕੀਆਂ ਨੇ ਤੇ ਕਮੇਟੀ ਨੂੰ ਜਿਹੜਾ ਰੈਂਟ ਜਾਂਦਾ ਉਹ ਢਾਈ ਸੌ ਤੋਂ ਪੰਜ ਸੌ ਤੱਕ ਰੈਂਟ ਜਾਂਦਾ। ਸੋ ਦੇਖਣਾ ਹੋਏਗਾ ਕਿ ਇਸ ਗੈਂਗ ਦੇ ਪਿੱਛੇ ਕਿਸ ਦਾ ਹੱਥ ਆ। ਦੇਖਦੇ ਰਹੋ Maska ਚਸਕਾ Times ਗੁਰਦਾਸਪੁਰ।